ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਦੀ ਇੱਕ ਅਹਿਮ ਮੀਟਿੰਗ ਹੋਈ। ਜਗਤਾਰ ਸਿੰਘ ਰੁਪਾਣਾ ਨੂੰ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਪੰਜਾਬ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਦੀ ਇੱਕ ਅਹਿਮ ਮੀਟਿੰਗ ਦਫ਼ਤਰ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਵਿੱਚ ਹੋਈ, ਜਿਸ ਵਿੱਚ ਖੇਤ ਮਜ਼ਦੂਰਾਂ ਦੀਆਂ ਸਮੱਸਿਆਵਾਂ ਬਾਰੇ ਵਿਸਥਾਰ ਨਾਲ ਚਰਚਾ ਕੀਤੀ ਗਈ। ਇਸ ਮੌਕੇ ਜਗਤਾਰ ਸਿੰਘ ਰੁਪਾਣਾ ਨੂੰ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਪੰਜਾਬ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਪੰਜਾਬ ਦੇ ਪ੍ਰਧਾਨ ਬਿਕਰਮਜੀਤ ਸਿੰਘ ਸੱਭਰਵਾਲ, ਮਹਾਮੰਤਰੀ ਸੰਗਠਨ ਪੰਜਾਬ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਮਾਨਵ ਕੌਸ਼ਲ ਜੀ, ਮੁੱਖ ਬੁਲਾਰਾ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਮੋਹਿੰਦਰ ਸਿੰਘ ਬਲੇਰ ਜੀ, ਸੀਨੀਅਰ ਮੀਤ ਪ੍ਰਧਾਨ ਪ੍ਰਦੀਪ ਠਾਕੁਰ ਜੀ, ਡਾਕਟਰ ਜਸਵਿੰਦਰ ਸਿੰਘ ਅਰਨਾਵਾਲੀ, ਜ਼ਿਲ੍ਹਾ ਪ੍ਰਧਾਨ ਖੇਤ ਮਜ਼ਦੂਰ ਸੰਘ ਕਪੂਰਥਲਾ, ਠਾਕੁਰ ਸਵਰਨ ਸਿੰਘ, ਜ਼ਿਲ੍ਹਾ ਪ੍ਰਧਾਨ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਜ਼ਿਲ੍ਹਾ ਹੁਸ਼ਿਆਰਪੁਰ, ਸੂਰਜ ਕੁਮਾਰ, ਜ਼ਿਲ੍ਹਾ ਪ੍ਰਧਾਨ ਖੇਤ ਮਜ਼ਦੂਰ ਅਤੇ ਮਜ਼ਦੂਰ ਸੰਘ ਜ਼ਿਲ੍ਹਾ ਲੁਧਿਆਣਾ, ਗੁਰਪ੍ਰੀਤ ਸਿੰਘ ਰੰਧਾਵਾ, ਜ਼ਿਲ੍ਹਾ ਜਨਰਲ ਸਕੱਤਰ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਜ਼ਿਲ੍ਹਾ ਕਪੂਰਥਲਾ, ਅਜੇ ਕੁਮਾਰ, ਜ਼ਿਲ੍ਹਾ ਸਕੱਤਰ ਕਪੂਰਥਲਾ, ਹੇਨ ਪਥਰੀਆ, ਜ਼ਿਲ੍ਹਾ ਮੀਤ ਪ੍ਰਧਾਨ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ, ਐਡਵੋਕੇਟ ਅਮਨਪੁਰੀ, ਲੀਗਲ ਐਡਵਾਈਜ਼ਰ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ, ਲੱਕੀ ਸਰਪੰਚ ਬਲਜਿੰਦਰ ਸਿੰਘ ਸ਼ਾਮਿਲ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਪ੍ਰਵੀਨ ਪਾਤਰ ਜੀ, ਅੱਜ ਜਿਹੜਾ ਉਪਰਾਲਾ ਹੋ ਰਿਹਾ ਇਸ ਬਾਰੇ ਬਰੀਫ ਕਰੋਗੇ?
ਹਾਂਜੀ, ਬਿਲਕੁਲ ਜੀ। ਅੱਜ ਸਭ ਤੋਂ ਪਹਿਲਾਂ ਅਹ, ਮੇਰੇ ਅਹ, ਖੇਤ ਮਜ਼ਦੂਰ ਮਜ਼ਦੂਰ ਸੰਘ ਅਹ, ਸਾਡੀ ਅਹ, ਜਿਹੜੀ ਹੈਗੀ ਹੈ ਸੰਘ ਅਹ, ਸੰਸਥਾ ਵੱਲੋਂ ਜਗਤਾਰ ਸਿੰਘ ਰੁਪਾਣਾ ਜੀ ਜੀ ਨੂੰ ਲੱਖ ਲੱਖ ਵਧਾਈ ਵੀ ਉਹਨਾਂ ਨੂੰ ਬੜੀ ਅਹਿਮ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਦੇ ਅਹ, ਜਿਹੜੇ ਅਹ, ਕ- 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 ਕੰਮਾਂ ਦੇ ਪ੍ਰਤੀ ਜਿਹੜੇ ਉਹਨਾਂ ਨੇ ਕੰਮ ਅਹ, ਕੀਤੇ ਆ। ਔਰ ਮੈਂ ਇਹ ਗੱਲ ਕਹਿਣੀ ਚਾਹਾਂਗਾ ਵੀ ਅੱਜ ਵੀ ਜਿਹੜੇ ਜਿਹੜੇ ਅਮੀਰ ਲੋਕ ਨੇ, ਜਿਹੜੇ ਸੰਪੰਨ ਲੋਕ ਨੇ, ਉਹ ਗੁਲਾਮੀ ਪ੍ਰਥਾ ਵਾਲੀ ਜਿਹੜੀ ਉਹਨਾਂ ਦੀ ਮਾਨਸਿਕਤਾ ਵਾ, ਉਹ ਅੱਜ ਵੀ ਉਸੇ ਤਰੀਕੇ ਦੇ ਨਾਲ ਚੱਲੀ ਜਾ ਰਹੀ ਆ। ਉਹ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਅੱਜ ਵੀ ਉਹ ਆਪਣਾ ਗੁਲਾਮ ਹੀ ਸਮਝਦੇ ਆ। ਮੈਂ ਸਮਝਦਾ ਕਿ ਬਾਅਦ ਯੁੱਗ ਦੇ ਵਿੱਚ ਪਰਿਵਰਤਨ ਆ ਚੁੱਕਾ, ਆਧੁਨਿਕ ਯੁੱਗ ਆ ਤੇ ਹਰ ਪ੍ਰਮਾਤਮਾ ਨੇ ਹਰੇਕ ਆਦਮੀ ਨੂੰ ਅਲੱਗ-ਅਲੱਗ ਤਰ੍ਹਾਂ ਦਾ ਕਿੱਤਾ ਦਿੱਤਾ ਤੇ ਜੇ ਮਜ਼ਦੂਰਾਂ ਦੇ ਅਹ, ਹੱਕ ਦੇ ਵਿੱਚ ਮਜ਼ਦੂਰੀ ਉਹਨਾਂ ਦਾ ਕਿੱਤਾ ਆਇਆ ਤਾਂ ਮੈਂ ਚਾਹਾਂਗਾ ਵੀ ਜਿਹੜੇ ਸੰਪੰਨ ਲੋਕ ਨੇ, ਉਹਨਾਂ ਨੂੰ ਆਪਣਾ ਅਹ, ਭਾਈ ਭਰਾ ਸਮਝ ਕੇ ਉਹਨਾਂ ਦੇ ਨਾਲ ਕੰਮ ਦੇ ਨਾਲ ਨਾਲ ਉਹਨਾਂ ਦੇ ਰਹਿਣ ਸਹਿਣ ਦੀ ਵਿਵਸਥਾ, ਉਹਨਾਂ ਦੇ ਇਲਾਜ ਦੀ ਵਿਵਸਥਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ, ਉਹਨੂੰ ਨਾਲ ਉਹਦੇ ਵਿੱਚ ਪੂਰਾ ਸਹਿਯੋਗ ਕਰਨ, ਅਹ ਮਜ਼ਦੂਰਾਂ ਦੇ ਨਾਲ ਧੱਕਾ ਨਾ ਕਰਨ, ਕਿਉਂਕਿ ਜੇ ਕਿਸੇ ਮਜ਼ਦੂਰ ਦੇ ਨਾਲ ਕੋਈ ਧੱਕਾ ਹੁੰਦਾ, ਕਿਤੇ ਕੋਈ ਬਾਲ ਮਜ਼ਦੂਰੀ ਹੁੰਦੀ ਹੈ ਤੇ ਸਾਡੀ ਮਜ਼ਦੂਰ ਮਜ਼ਦੂਰ ਸੰਘ ਜਿਹੜੀ ਸਾਡੀ ਸੰਸਥਾ, ਉਹ ਦੱਬ ਕੇ ਉਹਦਾ ਵਿਰੋਧ ਕਰੇਗੀ ਔਰ ਮਜ਼ਦੂਰਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਅਹ, ਸਾਡੀ ਜਿਹੜੀ ਸੰਸਥਾ ਇਹ ਖੜੀ ਹੈ ਔਰ ਖੜੀ ਰਹੇਗੀ। ਧੰਨਵਾਦ ਜੀ।
ਹਾਂਜੀ ਸਰ, ਤੁਹਾਨੂੰ ਅੱਜ ਜਨਰਲ ਸੈਕਟਰੀ ਪੰਜਾਬ ਬਣਾਇਆ, ਤੁਹਾਡਾ ਕੀ ਕਹਿਣਾ ਵਾ?
ਮੈਂ ਜਗਤਾਰ ਸਿੰਘ ਰੁਪਾਣਾ, ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਵੱਲੋਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਜਨਰਲ ਸੈਕਟਰੀ ਪੰਜਾਬ, ਇਹ ਮੈਂ ਆਪਦੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗਾ। ਜੋ ਮਜ਼ਦੂਰਾਂ ਦੀਆਂ, ਸਾਡੇ ਪੰਜਾਬ ਦੇ ਮਜ਼ਦੂਰ, ਖੇਤ ਮਜ਼ਦੂਰ ਹੈ ਜਾਂ ਮਜ਼ਦੂਰ ਹੈ, ਇਹਨਾਂ ਦੀਆਂ ਜੋ ਵੀ ਸਮੱਸਿਆ ਹੈ, ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਪਹੁੰਚਾਉਣ ਤੱਕ ਸਫਲ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਾਂ ਇਹਨਾਂ ਨੂੰ ਸਾਨੂੰ ਦਿੱਤੀਆਂ ਗਈਆਂ ਤੇ ਅਸੀਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਇਹਨਾਂ ਤੱਕ ਪਹੁੰਚਾ- ਸਰਕਾਰ ਤੱਕ ਪਹੁੰਚਾ ਸਕੀਏ ਤੇ ਇਨਸਾਫ ਦਵਾ ਸਕੀਏ।
ਰੁਪਾਣਾ ਜੀ, ਦੇਖਿਆ ਜਾਂਦਾ ਚਾਹੇ ਸਮੇਂ ਦੀਆਂ ਸਰਕਾਰਾਂ ਸੈਂਟਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਹਮੇਸ਼ਾ ਖੇਤ ਮਜ਼ਦੂਰਾਂ ਨੂੰ ਸੜਕਾਂ ਤੇ ਆ ਕੇ ਹੀ ਆਪਣੀਆਂ ਮੰਗਾਂ ਮਨਵਾਉਣੀਆਂ ਪੈਂਦੀਆਂ, ਧੱਕੇਸ਼ਾਹੀਆਂ ਹੁੰਦੀਆਂ ਜੀ। ਕੀ ਕਰੋਗੇ ਭਵਿੱਖ 'ਚ ਇਹਨਾਂ ਲਈ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਸਾਡੇ ਸਰਪ੍ਰਸਤ ਆ ਨਿਰਮਲ ਸਿੰਘ ਜੀ, ਸੱਭਰਵਾਲ ਜੀ ਤੇ ਬਲੇਰ ਸਾਹਿਬ, ਇਹਨਾਂ ਨੇ ਜੋ ਇਹ ਬੀੜਾ ਚੱਕਿਆ, ਇਹਨਾਂ ਨੇ ਬੀੜਾ ਇਸ ਚੱਕਿਆ ਕਿ ਅਸੀਂ ਮਜ਼ਦੂਰਾਂ ਦੀਆਂ ਅੱਗੇ ਵੀ ਸੰਸਥਾਵਾਂ ਬਹੁਤ ਚੱਲਦੀਆਂ, ਬਹੁਤ ਸਾਰੀਆਂ ਜੋ ਲੋਕ ਲੋਕ ਬਣਾਈਆਂ ਹੋਈਆਂ, ਅਸੀਂ ਉਹਨਾਂ ਤਰ੍ਹਾਂ ਨਹੀਂ, ਅਸੀਂ ਇਹਨਾਂ ਨੂੰ ਸੁਚੱਜੇ ਢੰਗ ਨਾਲ ਤੇ ਵਧੀਆ ਤ- ਤਰੀਕੇ ਨਾਲ ਸਰਕਾਰ ਦੇ ਕੋਲ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ।
ਹਾਂਜੀ ਨਿਰਮਲ ਨਾਥ ਜੀ, ਅੱਜ ਦੇ ਜਿਹੜੀ ਤੁਸੀਂ ਨਿਯੁਕਤੀ ਕੀਤੀ ਹੈ, ਤੁਹਾਡਾ ਕੀ ਕਹਿਣਾ ਵਾ?
ਅੱਜ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਪੰਜਾਬ ਦੇ ਜਨਰਲ ਸਕੱਤਰ ਦੇ ਨਾਤੇ ਸਰਦਾਰ ਜਗਤਾਰ ਸਿੰਘ ਰੁਪਾਣਾ ਜੀ, ਜੋ ਕਿ ਇੱਕ ਪ੍ਰਸਿੱਧ ਚਿੱਤਰਕਾਰ ਹੈ, ਪੇਂਟਰ ਹੈ, ਉਹਨਾਂ ਨੂੰ ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਨਿਯੁਕਤ ਕੀਤਾ ਗਿਆ। ਇਸ ਮੌਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਨੂੰ ਆਸ ਆ ਕਿ ਇਹ ਜੋ ਵੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਕਿਉਂਕਿ ਬੜੇ ਸਮਾਜਿਕ ਵਿਅਕਤੀ ਆ, ਇਹ ਪੂਰੀ ਤਨਦੇਹੀ ਨਾਲ ਇਹਨੂੰ ਨਿਭਾਉਣਗੇ ਤੇ ਇਹਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਖੇਤ ਮਜ਼ਦੂਰਾਂ ਨਾਲ ਜੋ ਸਰਕਾਰਾਂ ਅੱਜ ਦੀਆਂ ਅੱਜ ਤੱਕ ਦੀਆਂ ਵਿਤਕਰਾ ਕਰਦੀਆਂ ਆ ਰਹੀਆਂ, ਜਿਹੜੀ ਕਾਣੀ ਵੰਡ ਕਰ ਰਹੀ ਹੈ ਸਰਕਾਰ ਪੰਜਾਬ ਵਿੱਚ, ਉਸ ਕਾਣੀ ਵੰਡ ਨੂੰ ਅਸੀਂ ਬੰਦ ਕਰਾਵਾਂਗੇ। ਜਿਹੜੇ ਖੇਤ ਮਜ਼ਦੂਰਾਂ ਦੇ ਹੱਕ ਆ, ਜਿਹੜਾ ਉਹਨਾਂ ਦਾ ਬਣਦਾ ਹੱਕ ਆ, ਉਹ ਉਹਨੂੰ ਅਸੀਂ ਦਵਾਵਾਂਗੇ, ਉਹਦੇ ਲਈ ਸੰਘਰਸ਼ ਕਰਾਂਗੇ ਔਰ ਇਹਨੂੰ ਅਸੀਂ ਇੱਕ ਪੰਜਾਬ ਲੈਵਲ ਤੇ ਇਹਦੀ ਇੱਕ ਲਹਿਰ ਖੜੀ ਕਰਾਂਗੇ ਤਾਂ ਕਿ ਜਿਹੜੇ ਖੇਤ ਮਜ਼ਦੂਰਾਂ ਨੂੰ ਜਿਹੜੀਆਂ ਸਰਕਾਰਾਂ ਪਿੱਠ ਕੰਡ ਕਰਕੇ ਬੈਠੀਆਂ ਨਾਲ, ਉਹ ਇਹਦੇ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇ ਸਕਣ। ਜਿੱਥੇ ਸਾਰੇ ਧਿਰਾਂ ਨੂੰ ਸਰਕਾਰ ਕੋਈ ਨਾ ਕੋਈ ਸੁਵਿਧਾ ਦੇ ਰਹੀ ਆ, ਇਹ ਖੇਤ ਮਜ਼ਦੂਰ ਵਰਗ ਹੀ ਆ ਜਿਹਨੂੰ ਵਾਂਝੇ ਰੱਖਿਆ ਗਿਆ ਹੁਣ ਤੱਕ। ਆਜ਼ਾਦੀ ਤੋਂ ਬਾਅਦ ਇਹਨਾਂ ਦੀ ਕੋਈ ਗਿਣਤੀ ਨਹੀਂ ਹੈ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਗਿਣਤੀ ਨਹੀਂ ਹੈ, ਨਾ ਕੋਈ ਇਹਨਾਂ ਲਈ ਕੋਈ ਆਯੋਗ ਬਣਿਆ, ਨਾ ਕੋਈ ਕਮਿਸ਼ਨ ਬਣਿਆ, ਨਾ ਕੋਈ ਕਿਸੇ ਤਰ੍ਹਾਂ ਦੀ ਇਹਦੀ ਕੋਈ ਮਿਨਿਸਟਰੀ ਆ। ਜਿਹੜਾ ਖੇਤ ਵਿੱਚ ਕੰਮ ਕਰਨ ਵਾਲਾ ਜਿਹੜਾ ਮਜ਼ਦੂਰ ਆ, ਉਹ ਬਿਲਕੁਲ ਜਿਹੜੀ ਸਰਕਾਰੀ ਸੁਵਿਧਾਵਾਂ ਤੋਂ ਵਾਂਝਾ ਆ। ਤੇ ਰੁਪਾਣਾ ਜੀ ਬਣੇ ਨੇ ਜਨਰਲ ਸਕੱਤਰ, ਬੜੀ ਆਸ ਆ ਵੀ ਇਹ ਪੂਰੇ ਤਨਦੇਹੀ ਨਾਲ ਇਹ ਕੰਮ ਨੂੰ ਅੱਗੇ ਲੈ ਜਾਣਗੇ ਔਰ ਪੰਜਾਬ ਭਰ ਵਿੱਚ ਹਰ ਜ਼ਿਲ੍ਹੇ 'ਚ ਸੰਗਠਨ ਖੜਾ ਕਰਨ ਦਾ ਇਹਨਾਂ ਨੇ ਆਪਣੇ ਕੰਧਿਆਂ ਤੇ ਜ਼ਿੰਮਾ ਲਿਆ ਆ, ਉਹਨੂੰ ਪੂਰਾ ਕਰਨਗੇ।
ਹਾਂਜੀ ਸਰ, ਅੱਜ ਦਾ ਜਿਹੜਾ ਉਪਰਾਲਾ ਕਰ ਰਹੇ ਹੋ, ਇਹਦੇ ਬਾਰੇ ਤੁਸੀਂ ਜਾਣਨਾ ਪਾਓ।
ਅੱਜ ਸਾਡੀ ਸਟੇਟ ਲੈਵਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਰਦਾਰ ਜਗਤਾਰ ਸਿੰਘ ਰੁਪਾਣਾ ਜੀ ਨੂੰ ਪੰਜਾਬ ਦੇ ਜਨਰਲ ਸਕੱਤਰ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਨਵੀਂ ਜ਼ਿੰਮੇਵਾਰੀ ਲਈ ਸਭ ਤੋਂ ਪਹਿਲਾਂ ਮੈਂ ਸ਼੍ਰੀ ਰੁਪਾਣਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਨਾਲ ਦੀ ਨਾਲ ਇਹ ਆਸ ਕਰਦਾ ਕਿ ਜੋ ਸੰਗਠਨ, ਜੋ ਵਿਚਾਰ ਅਸੀਂ ਸੰਗਠਨ ਦਾ ਰੱਖਿਆ, ਜਿਸ ਤਰ੍ਹਾਂ ਨਿਰਮਲ ਜੀ ਨੇ ਹੁਣੇ ਤੁਹਾਨੂੰ ਦੱਸਿਆ ਕਿ ਜਿਹੜੇ ਖੇਤ ਮਜ਼ਦੂਰ ਆ ਉਹਨਾਂ ਦੇ ਹੱਕ ਉਹਨਾਂ ਤਾਂ ਉਹਨਾਂ ਨੂੰ ਦਿਵਾਏ ਜਾਣ, ਇਹਦੇ ਕਰਕੇ ਅਸੀਂ ਇਹ ਸੰਗਠਨ ਖੜਾ ਕੀਤਾ ਔਰ ਆਉਣ ਵਾਲੇ ਟਾਈਮ 'ਚ ਇਹਨੂੰ ਹੋਰ ਅੱਗੇ ਵਧਾਵਾਂਗੇ। ਔਰ ਮੈਨੂੰ ਉਮੀਦ ਆ ਰੁਪਾਣਾ ਜੀ ਇਸ ਨਵੀਂ ਜ਼ਿੰਮੇਵਾਰੀ ਨਾਲ ਇਸ ਸੰਗਠਨ ਨੂੰ ਅੱਗੇ ਵਧਾਉਣ 'ਚ ਸਹਿਯੋਗ ਕਰਨਗੇ ਆਪਣਾ, ਤੇ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਵਧਾਈ।
ਸਰਦਾਰ ਮਹਿੰਦਰ ਸਿੰਘ ਬਲੇਰ ਜੀ, ਅੱਜ ਤੁਸੀਂ ਨਿਯੁਕਤੀ ਕਰ ਰਹੇ ਹੋ, ਸਮਾਗਮ ਹੋ ਰਿਹਾ ਵਾ, ਕੀ ਕਹਿਣਾ ਇਸ ਬਾਰੇ ਤੁਹਾਡਾ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਮੇਰਾ ਨਾਮ ਮਹਿੰਦਰ ਸਿੰਘ ਬਲੇਰ, ਮੁੱਖ ਬੁਲਾਰਾ ਪੰਜਾਬ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ। ਅੱਜ ਸਾਡੇ ਜਗਤਾਰ ਜੀ ਨੂੰ, ਮੇਰੇ ਵੀਰ ਜੀ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਸਭ ਤੋਂ ਪਹਿਲੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਤੇ ਇਹਨਾਂ ਦੇ ਪਰਿਵਾਰ ਨੂੰ, ਜਿਨ੍ਹਾਂ ਨੇ ਇਹ ਸਾਡਾ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਇਹਨਾਂ ਨੇ ਬੇੜਾ ਚੱਕਿਆ, ਕਿਉਂਕਿ ਮਜ਼ਦੂਰਾਂ ਦੇ ਨਾਲ ਹਰ ਵਕਤ ਧੱਕਾ ਹੋਇਆ। ਖੱਤਿਆਂ ਦੇ ਵਿੱਚ ਜੇ ਮਜ਼ਦੂਰ ਕੰਮ ਕਰਦੇ ਆ, ਕਿਸੇ ਦੇ ਸੱਪ ਲੜ ਜਾਂਦਾ, ਕਿਸੇ ਨੂੰ ਬਿਜਲੀ ਲੱਗ ਜਾਂਦੀ ਆ, ਉਹ ਕੋਈ ਵੀ ਉਹਨੂੰ ਕੋਈ ਸਹੂਲਤ ਨਹੀਂ, ਕੋਈ ਉਹਨੂੰ ਪਰਿਵਾਰ ਨੂੰ ਕੋਈ ਸਹੂਲਤ ਨਹੀਂ ਆ, ਕੋਈ ਪੈਸਾ ਨਹੀਂ ਮਿਲਦਾ ਤੇ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ ਲੇਬਰ ਦੀ। ਜੇ ਲੇਬਰ ਹੋਟਲਾਂ ਦੇ ਵਿੱਚ ਕੰਮ ਕਰਦੀ ਹੈ ਤੇ ਮਾਲਕ ਆਪਣੀ ਮਨਮਰਜ਼ੀਆਂ ਕਰਦੇ ਤੇ ਉਹਨੂੰ ਮਰਜ਼ੀਆਂ ਦੀਆਂ ਤਨਖਾਹਾਂ ਦਿੰਦੇ ਆ, ਕਰ ਕੁਛ ਲੈਂਦੇ, ਦਿੰਦੇ ਕੁਛ। ਇਸ ਕਰਕੇ ਸਾਡੀ ਪਾਰਟੀ ਨੇ ਜ਼ਿੰਮੇਵਾਰੀਆਂ ਚੱਕੀਆਂ ਔਰ ਸੋਲਾਂ ਸਟੇਟਾਂ ਦੇ ਵਿੱਚ ਅਸੀਂ ਆਪਣੀ ਪਾਰਟੀ ਨੂੰ ਲੈ ਕੇ ਗਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਇਹ ਉੱਭਰ ਕੇ ਉੱਠਣਗੇ, ਆਪਣੇ ਹੱਕ ਇਹ ਛੀਨ ਕੇ ਸਰਕਾਰ ਕੋਲੋਂ ਲੈਣਗੇ, ਕਿਉਂਕਿ ਕੋਈ ਰੋਟੀ ਕੋਈ ਮਜ਼ਦੂਰ ਨੂੰ ਪਰੋਸ ਕੇ ਨਹੀਂ ਦਿੰਦਾ, ਹੱਕ ਖੋਹ ਕੇ ਲੈਣੇ ਪੈਂਦੇ ਆ। ਅਸੀਂ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ, ਜਿੰਨੇ ਵੀ ਮਜ਼ਦੂਰ ਔਰ ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਕੰਮ ਕਰਦੇ ਆ, ਅਸੀਂ ਇਹਨਾਂ ਦੀ ਆਵਾਜ਼ ਬਣ ਕੇ ਮੂਹਰੇ ਆਵਾਂਗੇ ਔਰ ਇਹਨਾਂ ਦੀ ਆਵਾਜ਼ ਬਣਾਂਗੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੱਕ ਦਿਵਾਵਾਂਗੇ। ਜਿਹੜੀਆਂ ਬੀਬੀਆਂ ਫੈਕਟਰੀਆਂ 'ਚ ਕੰਮ ਕਰਦੀਆਂ, ਇਹਨਾਂ ਨੂੰ ਦੋ ਸੌ ਤੋਂ ਢਾਈ ਸੌ ਤੱਕ ਦਿਹਾੜੀ ਮਿਲਦੀ ਹੈ, ਇਹਨਾਂ ਨੂੰ ਵੀ ਪੰਜ ਪੰਜ ਸੌ ਰੁਪਇਆ ਦਿਹਾੜੀ ਦਵਾਈ ਜਾਊਗੀ। ਜੈ ਭੀਮ, ਜੈ ਭਾਰਤ।